ਦੋਸਤੋ, ਅੱਜ ਦੀ ਕਹਾਣੀ ਹੈ ਪਾਪਾਂ ਦਾ ਪਸ਼ਚਾਤਾਪ ਦੀ। ਤੇਨਾਲੀ ਰਾਮ ਨੇ ਜਿਸ ਕੁੱਤੇ ਦੀ ਪੂਛ ਸਿੱਧੀ ਕੀਤੀ ਸੀ, ਉਹ ਵਿਚਾਰਾ ਕਮਜ਼ੋਰੀ ਦੇ ਕਾਰਨ ਇੱਕ ਦੋ ਦਿਨ ਵਿੱਚ ਮਰ ਗਿਆ। ਉਸ ਦੇ ਬਾਅਦ ਅਚਾਨਕ ਤੇਨਾਲੀ ਰਾਮ ਨੂੰ ਜ਼ੋਰਾਂ ਦਾ ਬੁਖਾਰ ਹੋ ਗਿਆ। ਇੱਕ ਪੰਡਿਤ ਨੇ ਐਲਾਨ ਕਰ ਦਿੱਤਾ ਕਿ ਤੇਨਾਲੀ ਰਾਮ ਨੂੰ ਪਾਪ ਦਾ ਪਸ਼ਚਾਤਾਪ ਕਰਨਾ ਹੋਵੇਗਾ, ਨਹੀਂ ਤਾਂ ਉਸ ਨੂੰ ਇਸ ਰੋਗ ਤੋਂ ਛੁਟਕਾਰਾ ਨਹੀਂ ਮਿਲ ਸਕੇਗਾ। ਤੇਨਾਲੀ ਰਾਮ ਨੇ ਪੰਡਤ ਤੋਂ ਇਸ ਪੂਜਾ ਵਿੱਚ ਆਉਣ ਵਾਲੇ ਖਰਚ ਦੇ ਬਾਰੇ ਪੁੱਛਿਆ। ਪੰਡਿਤ ਜੀ ਨੇ ਉਹਨਾਂ ਨੂੰ ਸੌ ਸੋਨੇ ਦੀਆਂ ਮੋਹਰਾਂ ਦਾ ਖਰਚ ਦੱਸਿਆ। ਲੇਕਿਨ ਮੈਂ ਇੰਨੀਆਂ ਮੋਹਰਾਂ ਕਿੱਥੋਂ ਲਿਆਵਾਂ? ਤੇਨਾਲੀ ਰਾਮ ਨੇ ਪੰਡਿਤ ਜੀ ਤੋਂ ਪੁੱਛਿਆ। ਪੰਡਿਤ ਜੀ ਨੇ ਆਖਿਆ, ਤੁਹਾਡੇ ਕੋਲ ਜਿਹੜਾ ਘੋੜਾ ਹੈ, ਉਸ ਨੂੰ ਵੇਚਣ ਤੋਂ ਜਿਹੜੀ ਰਕਮ ਮਿਲੇ, ਉਹ ਤੁਸੀਂ ਮੈਨੂੰ ਦੇ ਦੇਣਾ। ਤੇਨਾਲੀ ਰਾਮ ਨੇ ਸ਼ਰਤ ਕਬੂਲ ਕਰ ਲਈ। ਪੰਡਿਤ ਜੀ ਨੇ ਪੂਜਾ ਪਾਠ ਕਰਕੇ ਤੇਨਾਲੀ ਰਾਮ ਦੇ ਤੰਦਰੁਸਤ ਹੋਣ ਦੀ ਪ੍ਰਾਰਥਨਾ ਕੀਤੀ। ਕੁਝ ਦਿਨਾਂ ਵਿੱਚ ਤੇਨਾਲੀ ਰਾਮ ਠੀਕ ਹੋ ਗਏ। ਉਹ ਜਾਣਦੇ ਸਨ ਕਿ ਪ੍ਰਾਰਥਨਾ ਦੇ ਅਸਰ ਨਾਲ ਠੀਕ ਨਹੀਂ ਹੋਏ ਹਨ, ਸਗੋਂ ਦਵਾਈ ਦੇ ਅਸਰ ਨਾਲ ਠੀਕ ਹੋਏ ਹਨ। ਤੇਨਾਲੀ ਰਾਮ ਪੰਡਿਤ ਜੀ ਨੂੰ ਨਾਲ ਲੈ ਕੇ ਬਾਜ਼ਾਰ ਗਏ। ਉਹਨਾਂ ਦੇ ਇੱਕ ਹੱਥ ਵਿੱਚ ਘੋੜੇ ਦੀ ਲਗਾਮ ਤੇ ਦੂਜੇ ਹੱਥ ਵਿੱਚ ਇੱਕ ਟੋਕਰੀ ਸੀ। ਉਹਨਾਂ ਨੇ ਬਾਜ਼ਾਰ 'ਚ ਜਾ ਕੇ ਘੋੜੇ ਦੀ ਕੀਮਤ ਇੱਕ ਆਨਾ ਦੱਸੀ ਅਤੇ ਆਖਿਆ, ਜਿਹੜਾ ਵੀ ਇਸ ਘੋੜੇ ਨੂੰ ਖਰੀਦਣਾ ਚਾਹੁੰਦਾ ਹੈ, ਉਸ ਨੂੰ ਇਹ ਟੋਕਰੀ ਵੀ ਲੈਣੀ ਪਵੇਗੀ, ਜਿਸ ਦਾ ਮੁੱਲ ਹੈ ਇੱਕ ਸੌ ਸੋਨੇ ਦੀਆਂ ਮੋਹਰਾਂ। ਇਸ ਮੁੱਲ ਤੇ ਉਹ ਦੋਵੇਂ ਚੀਜ਼ਾਂ ਇੱਕ ਆਦਮੀ ਨੇ ਫਟਾਫਟ ਖਰੀਦ ਲਈਆਂ। ਤੇਨਾਲੀ ਰਾਮ ਜੀ ਨੇ ਪੰਡਿਤ ਜੀ ਦੀ ਹਥੇਲੀ ਵਿੱਚ ਇੱਕ ਆਨਾ ਰੱਖ ਦਿੱਤਾ, ਜਿਹੜਾ ਘੋੜੇ ਦੇ ਮੁੱਲ ਦੇ ਰੂਪ ਵਿੱਚ ਮਿਲਿਆ ਸੀ। ਇੱਕ ਸੌ ਸੋਨੇ ਦੀਆਂ ਮੋਹਰਾਂ ਉਹਨਾਂ ਨੇ ਆਪਣੀ ਜੇਬ ਵਿੱਚ ਪਾਈਆਂ ਅਤੇ ਚੱਲਦੇ ਬਣੇ। ਪੰਡਿਤ ਜੀ ਕਦੇ ਹਥੇਲੀ ਉੱਪਰ ਪਏ ਸਿੱਕੇ ਨੂੰ ਤੇ ਕਦੇ ਜਾਂਦੇ ਹੋਏ ਤੇਨਾਲੀ ਰਾਮ ਨੂੰ ਵੇਖ ਰਹੇ ਸਨ। ਧੰਨਵਾਦ।